ਆਹ ਪਿੰਡ ਦੇ ਵਿੱਚ ਲੱਗੇ ਪੋਲਿੰਗ ਬੂਥ ਤੇ ਅਧਿਕਾਰੀ ਵਿਹਲੇ ਬੈਠ ਕੇ ਸਿਰਫ ਮੱਖੀਆਂ ਹੀ ਮਾਰ ਰਹੇ ਨੇ, ਕਿਉਂਕਿ ਇੱਥੇ ਪਿੰਡ ਦਾ ਇੱਕ ਵੀ ਬੰਦਾ ਵੋਟ ਪਾਉਣ ਨਹੀਂ ਆਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੂਥ ਤਾਂ ਲੱਗਿਆ ਹੋਇਆ ਹੈ ਤੇ ਡਿਊਟੀ ਤੇ ਤੈਨਾਤ ਮੁਲਾਜ਼ਮ ਅੱਖਾਂ ਵਿਛਾ ਕੇ ਵੋਟਰਾਂ ਦਾ ਇੰਤਜ਼ਾਰ ਕਰ ਰਹੇ ਨੇ, ਪਰ ਪਿੰਡ ਵਾਸੀਆਂ ਨੇ ਬੂਥ ਦੇ ਬਾਹਰ ਆਪਣਾ ਚੋਣਾਂ ਦਾ ਬਾਈਕਾਟ ਦਾ ਬੈਨਰ ਲਗਾਇਆ ਹੋਇਆ ਤੇ ਜੇਕਰ ਕੋਈ ਵੋਟ ਪਾਉਣ ਆਉਂਦਾ ਵੀ ਹੈ ਤਾਂ ਉਸ ਨੂੰ ਬੇਰੰਗ ਵਾਪਿਸ ਮੋੜ ਦਿੱਤਾ ਜਾਂਦਾ ਹੈ। ਜੀ ਹਾਂ, ਬੀਤੇ 2 ਸਾਲ ਤੋਂ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ। ਇਸ ਸਬੰਧ ਦੇ ਵਿੱਚ ਪਿੰਡ ਮੁਸ਼ਕਾਬਾਦ, ਪਿੰਡ ਖੀਰਨੀਆਂ ਤੇ ਪਿੰਡ ਟੱਪਰੀਆਂ ਵੱਲੋਂ ਲੋਕ ਸਭਾ ਚੋਣਾਂ 2024 ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ। ਇਸ ਸਬੰਧ ਦੇ ਵਿੱਚ ਜਦੋਂ ਪਿੰਡ ਮੁਸ਼ਕਾਬਾਦ, ਪਿੰਡ ਟੱਪਰੀਆਂ 'ਚ ਬਣੇ ਪੋਲਿੰਗ ਬੂਥ ਪਹੁੰਚੇ ਤਾਂ ਪੂਰਨ ਤੌਰ ਤੇ ਤਿੰਨਾਂ ਪਿੰਡਾਂ ਦੇ ਨਿਵਾਸੀਆਂ ਦਾ ਲੋਕ ਸਭਾ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਦੇਖਣ ਨੂੰ ਮਿਲਿਆ।
ਨਾ, ਬਿਲਕੁਲ ਨਹੀਂ ਪਾਉਣ ਗਏ, ਨਾ ਹੀ ਪਾਉਣੀ ਹੈ। ਇਸ ਕਰਕੇ ਸਾਡਾ ਬਾਈਕਾਟ ਹੈ ਮੁਕੰਮਲ ਤੌਰ 'ਤੇ ਪਿੰਡ ਦਾ।
ਕਾਰਨ ਕੀ? ਕਾਰਨ
ਕਾਰਨ ਇਹ ਆ, ਜਿਹੜੀ ਬਾਇਓਗੈਸ ਫੈਕਟਰੀ ਲੱਗ ਰਹੀ ਆ, ਮਤਲਬ ਉਹਦਾ ਵਿਰੋਧ ਚੱਲ ਰਿਹਾ, 2-3 ਮਹੀਨੇ ਹੋ ਗਏ ਵੀ ਅਸੀਂ ਬਹੁਤ ਥਾਵਾਂ 'ਤੇ ਮਤਲਬ ਪਹੁੰਚ ਕੀਤੀ ਵੀ ਇਹ ਬੰਦ ਕੀਤੀ ਜਾਵੇ। SDM ਤੱਕ ਵੀ ਅਸੀਂ ਦੋ ਵਾਰ ਗਏ ਹਾਂ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਪੋਲੀਟੀਕਲ ਪਾਰਟੀਆਂ ਵੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਵਾਲੇ ਆ, ਕੋਈ ਵੀ, ਜਾਣੀ ਅਸੀਂ ਸਾਰੀਆਂ ਪਾਰਟੀਆਂ ਦਾ ਮੁਕੰਮਲ ਬਾਈਕਾਟ ਕੀਤਾ ਹੈ ਵੀ ਤਾਂ ਕਿ ਇਹ ਸਾਰੀਆਂ ਪਾਰਟੀਆਂ ਲੋਕਾਂ ਨੇ ਦੇਖ ਲਈਆਂ ਨੇ ਲੰਮੇ ਅਰਸੇ ਤੋਂ, ਉਹਨਾਂ ਨੇ 70-75 ਸਾਲ ਹੋ ਗਏ ਵੀ ਲੋਕਾਂ ਦੀ ਕੋਈ ਗੱਲ ਨਹੀਂ ਇਹ ਸੁਣਦੇ ਹੈਗੇ। ਜਾਂ ਇਹ ਹੈਂਜੀ, ਅਸੀਂ ਫੈਮਿਲੀ 'ਚ ਹੈਗੇ ਹਾਂ, ਮੇਰੇ ਦੋ ਲੜਕੇ ਸੀ, ਉਹ ਵੀ ਟੀਚਰ ਆ, ਉਹ ਵੀ ਡਿਊਟੀ 'ਤੇ ਨੇ।
ਫੈਮਿਲੀ 'ਚ ਕਿੰਨੇ ਮੈਂਬਰ ਨੇ ਜੀ? ਫੈਮਿਲੀ 'ਚ ਕਿੰਨੇ ਮੈਂਬਰ ਹੋ?
ਮੇਰੀ ਦੋ ਲੜਕੀਆਂ ਨੇ, ਉਹ ਵੀ ਟੀਚਰ, ਉਹ ਵੀ ਡਿਊਟੀ 'ਤੇ ਆ। ਦੋ
ਕੀ ਲੱਗਦਾ ਪਿੰਡ 'ਚ ਕੋਈ ਬੰਦਾ ਘਰੋਂ ਘਰੋਂ ਬਾਹਰ ਨਿਕਲੂ?
ਹੈਂਜੀ,
ਘਰੋਂ ਬਾਹਰ ਵੋਟ ਪਾਉਣ ਲਈ ਨਿਕਲੂ ਕੋਈ ਬੰਦਾ?
ਦੇਖੋ ਜੀ, ਸਾਡਾ ਤਾਂ ਬਾਈਕਾਟ ਆ। ਮੇਰਾ ਖਿਆਲ ਆ ਵੀ ਅਸੀਂ ਤਾਂ ਮਤਲਬ ਜੇ ਕਿਸੇ ਨੇ ਪਾਉਣੀ ਹੋਊਗੀ ਤਾਂ ਉਹਦੀ ਮਰਜ਼ੀ ਹੋਊਗੀ, ਪਰ ਅਸੀਂ ਬਾਈਕਾਟ ਕੀਤਾ ਹੋਇਆ ਇਸ ਕਰਕੇ ਵੀ ਪੋਲੀਟੀਕਲ ਪਾਰਟੀਆਂ ਕੋਈ ਇਹ ਇਕੱਲਾ ਫੈਕਟਰੀ ਦਾ ਮਸਲਾ ਨਹੀਂ, ਸਾਰੇ ਹੀ ਮਸਲੇ ਆ, ਬੇਰੁਜ਼ਗਾਰੀ ਦਾ ਮਸਲਾ, ਭੇਟਾ ਦਾ ਮਸਲਾ ਹੈ, ਹੋਰ ਮਸਲੇ ਆ, ਧੱਕੇਸ਼ਾਹੀਆਂ ਦੇ ਮਸਲੇ ਆ। ਪਾਰਟੀ ਕੋਈ ਵੀ ਹੋਵੇ, ਅਸੀਂ ਕਿਸੇ ਪਾਰਟੀ ਨਾਲ ਵੀ ਸਹਿਮਤ ਨਹੀਂ।
ਠੀਕ ਹੈ।
ਪਿੰਡ ਟੱਪਰੀਆਂ 'ਚ ਲੱਗੇ ਚੋਣਾਂ ਦੇ ਬਾਈਕਾਟ ਸੰਬੰਧੀ ਬੂਥ ਤੇ ਬੈਠੇ ਕੈਪਟਨ ਹਰਜਿੰਦਰ ਸਿੰਘ ਨੇ ਕਿਹਾ ਕਿ ਸਾਡੇ ਤਿੰਨ ਪਿੰਡਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ।
ਸਿੰਘ ਟੱਪਰੀਆਂ ਤੋਂ ਆਵਾਂ।
ਹਰਜਿੰਦਰ ਸਿੰਘ ਜੀ, ਅੱਜ ਤੁਸੀਂ ਬੂਥ ਲਾਈ ਬੈਠੇ ਹੋ ਬਾਈਕਾਟ ਦਾ, ਕੀ ਕਾਰਨ ਆ? ਕਿਸ ਚੀਜ਼ ਦਾ ਬਾਈਕਾਟ ਕੀਤਾ ਹੈ?
ਦੇਖੋ ਜੀ, ਆ ਜਿਹੜਾ ਬੂਥ ਅਸੀਂ ਲਾਇਆ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸੇਵਾ ਭਾਵਨਾ ਦੇ ਨਾਲ ਲਾਇਆ ਹੋਇਆ ਹੈ, ਕਿਉਂਕਿ ਜੋ ਸੰਗਤ ਆਉਂਦੀ ਹੈ, ਕੋਈ ਅਸੀਂ ਪਾਣੀ ਦਾ ਛਬੀਲ ਲਾਈ ਹੋਈ ਹੈ, ਕੋਈ ਗਰਮੀ ਦਾ ਮੌਕਾ ਹੈ, ਉਸ ਕਰਕੇ ਅਸੀਂ ਲਾਇਆ। ਦੂਸਰੀ ਗੱਲ, ਜਿਹੜਾ ਤੁਸੀਂ ਬੋਲਦੇ ਹੋ ਵੀ ਬਾਈਕਾਟ ਦੀ ਗੱਲ ਕਰਦੇ ਹੋ ਤੁਸੀਂ, ਬਾਈਕਾਟ ਅਸੀਂ ਇਸ ਤਰ੍ਹਾਂ ਇਸ ਕਰਕੇ ਲਾਇਆ ਕਿਉਂਕਿ ਸਾਡੇ ਨਜ਼ਦੀਕ ਪਿੰਡ ਮੁਸ਼ਕਾਬਾਦ ਦੇ ਵਿੱਚ ਇੱਕ ਉਹ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜਿਹਨੇ ਮਥੈਨ ਗੈਸ ਬਣਾਉਣੀ ਹੈ। ਤੁਹਾਨੂੰ ਪਤਾ ਹੀ ਵੀ ਬਹੁਤ ਉਹ ਜ਼ਹਿਰੀਲੀ ਗੈਸ ਹੈ, ਜੋ ਉਹਨੂੰ ਟਰੀਟ ਕਰਨ ਵਾਸਤੇ ਪਾਣੀ ਵੀ ਜਾਣਾ, ਉਹ ਵੀ ਗਰਾਊਂਡ ਦੇ ਵਿੱਚ ਉਹਨਾਂ ਨੇ ਪਾਉਣਾ ਹੈ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ।
ਬੜੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਪ੍ਰਸ਼ਾਸਨ ਵੱਲੋਂ ਜਾਂ ਸਾਡੀ ਕਿਸੇ ਪੋਲੀਟੀਕਲ ਪਾਰਟੀਆਂ ਵੱਲੋਂ ਸਾਡੀ ਕੋਈ ਬਹੁਤ ਜ਼ਿਆਦਾ ਸੁਣਵਾਈ ਨਹੀਂ ਹੋਈ, ਨਾ ਹੀ ਕੋਈ ਸਾਡੇ ਕੋਲ ਆਇਆ। ਸੋ ਇਸ ਕਰਕੇ ਅਸੀਂ ਕੁਛ ਕੁ ਨਗਰਾਂ ਨੇ ਫੈਸਲਾ ਲਿਆ ਹੈ ਬਈ ਜੋ ਇਹ ਵੋਟਾਂ ਨੇ ਇਹਦਾ ਅਸੀਂ ਪੂਰਨ ਬਾਈਕਾਟ ਕਰੀਏ। ਸੋ ਇਸ ਕਰਕੇ ਅਸੀਂ ਇਹ ਬਾਈਕਾਟ ਕੀਤਾ।
ਪਰ ਦੇਖਣ ਨੂੰ ਇਹ ਵੀ ਮਿਲ ਰਿਹਾ ਵੀ ਕੁਝ ਕੁ ਲੋਕ ਵੋਟਾਂ ਵੀ ਪਾ ਰਹੇ ਨੇ, ਕੀ ਕਾਰਨ ਕੀ ਹੋ ਸਕਦਾ ਵੀ ਇਹ ਤੁਹਾਡੇ ਨਾਲ ਨਹੀਂ ਹੈਗੇ ਉਹ?
ਦੇਖੋ ਜੀ, ਦੇਖੋ ਜੀ, ਕਹਾਣੀ ਇਸ ਤਰ੍ਹਾਂ ਹੈ, ਜੋ ਸਾਡਾ ਪਿੰਡ ਹੈ, ਮੈਂ ਸਾਡੇ ਪਿੰਡ ਦੀ ਅਸੀਂ ਕਹਿ ਸਕਦੇ ਹਾਂ, ਸਾਡੇ ਪਿੰਡ ਦੇ ਵਿੱਚ ਕੋਈ ਵੀ ਹਾਲ ਤੱਕ ਵੋਟ ਪਾਉਣ ਨਹੀਂ ਆਇਆ। ਇਹ ਸਾਡੇ ਨਜ਼ਦੀਕੀ ਪਿੰਡ ਹਰਿਓਂ ਦੇ ਵਿੱਚ ਹੈ। ਹਰ ਇੱਕ ਦੀ ਆਪਣੀ ਆਪਣੀ ਇੰਡੀਪੈਂਡੈਂਸੀ ਹੈ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੈ।
ਵੀ ਇਹ ਕਈ ਪਿੰਡਾਂ ਦਾ ਸਾਂਝਾ ਬੂਥ ਜਿਹੜਾ ਲੱਗਿਆ ਸਾਂਝਾ
ਹਾਂ, ਇਹ ਦੋ ਪਿੰਡਾਂ ਦਾ ਬੂਥ ਆ ਜੀ। ਇਹਦੇ ਵਿੱਚ ਦੇਖੋ, ਜੇ ਕਿਸੇ ਪਾਉਣਾ ਚਾਹੁੰਦਾ ਹੈ ਉਹ ਉਹਦੀ ਮਰਜ਼ੀ ਹੈ, ਲੇਕਿਨ
ਦੋ ਪਿੰਡ ਕਿਹੜਿਆਂ ਦਾ ਬੂਥ ਹੈ ਜੀ ਇਹ ਲੱਗਿਆ?
ਇਹ ਹਰਿਓਂ ਤੇ ਟੱਪਰੀਆਂ ਦਾ, ਹਰਿਓਂ ਖੁਰਦ ਤੇ ਪਿੰਡ ਟੱਪਰੀਆਂ ਦਾ।
ਹਰਿਓਂ ਫਿਰ ਨਾਲ ਨਹੀਂ ਹੈਗਾ ਬਾਈਕਾਟ ਦੇ?
ਹਰਿਓਂ ਕੁਛ ਕੁ ਲੋਕ ਹੈਗੇ ਨੇ ਔਰ ਕੁਛ ਕੁ ਨਹੀਂ ਵੀ ਹੈਗੇ।
ਟੱਪਰੀਆਂ ਪੂਰਨ ਤੌਰ ਤੇ?
ਟੱਪਰੀਆਂ ਪੂਰਨ ਤੌਰ ਤੇ ਬਾਈਕਾਟ ਹੈ।
ਉੱਥੇ ਹੀ ਪਿੰਡ ਟੱਪਰਿਆਂ 'ਚ ਬਣੇ ਪੋਲਿੰਗ ਬੂਥ ਤੇ ਵੋਟ ਪਾਉਣ ਆਏ ਪਿੰਡ ਹਰਿਓ ਖੁਰਦ ਨਿਵਾਸੀ ਕੁਲਦੀਪ ਸਿੰਘ ਨੇ ਕਿਹਾ ਕਿ ਸਾਨੂੰ ਰਸਤੇ ਵਿੱਚ ਰੋਕ ਕੇ ਚੋਣਾਂ ਦਾ ਬਾਈਕਾਟ ਕਰਨ ਦਾ ਕਿਹਾ ਗਿਆ ਤੇ ਸਾਨੂੰ ਵੋਟ ਪਾਉਣ ਤੋਂ ਰੋਕਿਆ ਗਿਆ।
ਵੋਟ ਪਾਉਣ ਆਏ ਆ ਜੀ।
ਬਾਈਕਾਟ ਵੀ ਕੀਤਾ ਹੋਇਆ ਵਾ, ਕੀ ਹੋਇਆ ਕੀ ਤੁਹਾਡੇ ਨਾਲ ਰਸਤੇ 'ਚ?
ਹਾਂ, ਦਰਅਸਲ ਗੱਲ ਇਹ ਹੈ ਜੀ, ਜਿਹੜੀ ਫੈਕਟਰੀ ਲੱਗ ਰਹੀ ਹੈ ਜੀ, ਵੀ ਉਹਦਾ ਮਤਲਬ ਨੁਕਸਾਨ ਆ ਬਹੁਤ ਜ਼ਿਆਦਾ ਜੀ, ਵੀ ਉਹ ਨੁਕਸਾਨ ਕਰਕੇ ਮਤਲਬ ਬਾਈਕਾਟ ਕਰਤਾ ਜੀ ਵੋਟਾਂ ਦਾ।
ਇੱਥੇ ਪਿੰਡ ਵਾਲਿਆਂ ਵੱਲੋਂ ਬਾਈਕਾਟ ਕੀਤਾ ਹੋਇਆ, ਤੁਸੀਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਹਾਂਜੀ। ਗੱਲ ਤਾਂ ਇਹ ਹੈ ਜੀ, ਹੁਣ ਪਿੰਡ ਬੇਸ 'ਤੇ ਮਤਲਬ ਉਹਨਾਂ ਦੀ ਵੀ ਮੰਨਣੀ ਪੈਂਦੀ ਹੈ ਜੀ। ਠੀਕ ਹੈ ਜੀ ਗੱਲ, ਫਿਰ ਵੋਟ ਹੁਣ ਵਿੱਚ ਪਾਈ ਵੀ ਜਾਂਦੇ ਨੇ ਜੀ, ਵੀ ਉਹ ਵਿੱਚ ਹੁਣ ਮੁਲਾਜ਼ਮ ਕਹਿੰਦੇ ਵੀ ਵੋਟ ਪਾਓ।
ਤੁਹਾਨੂੰ ਕਿਸੇ ਨੇ ਰੋਕਿਆ ਵੋਟ ਪਾਉਣ ਤੋਂ?
ਹਾਂ, ਰੋਕਿਆ ਤਾਂ ਸੀਗਾ ਜੀ।
ਕਿਹਨਾਂ ਨੇ ਰੋਕਿਆ ਸੀ?
ਉਹ ਜਿਹੜੇ ਬੰਦੇ ਉੱਥੇ ਬੈਠੇ ਨੇ ਜੀ।
ਕੀ ਕਹਿੰਦੇ ਸੀ ਤੁਹਾਨੂੰ?
ਉਹ ਕਹਿੰਦੇ ਵੀ ਵੋਟ ਪਾਓ ਨਾ, ਆਪਣਾ ਬਾਈਕਾਟ ਕਰਿਆ ਹੋਇਆ। ਹਾਂਜੀ।
ਤੇ ਤੁਸੀਂ ਵੋਟ ਪਾਉਣ ਆਏ ਹੋ, ਕਹਿਣ ਦਾ ਮਤਲਬ ਤੁਹਾਡੇ ਮਨ 'ਚ ਕਿਉਂ ਆਇਆ ਵੀ ਵੋਟ ਪਾਉਣੀ ਚਾਹੀਦੀ?
ਹਾਂਜੀ। ਵੋਟ ਆਏ ਆ ਜੀ, ਵੀ ਵੋਟ ਕਹਿੰਦੇ ਹੁੰਦੇ ਨੇ ਵੀ ਰੱਖਣੀ ਨਹੀਂ ਚਾਹੀਦੀ, ਵੋਟ ਪਾਉਣੀ ਚਾਹੀਦੀ ਆ। ਵੀ ਦੇਖੋ ਕਿਸੇ ਨੂੰ ਵੀ ਪਾ ਦਿਓ, ਮਤਲਬ ਵੀ ਪਾਓ ਵੋਟ।
ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੋਟ ਪਾਉਣ ਆਇਆ ਜੀ, ਆਪਣਾ ਹੱਕ ਬਣਦਾ, ਅਧਿਕਾਰ ਆ ਜੀ ਇਹ ਪਾਉਣ ਦਾ। ਜੇ ਹੁਣ ਜਿੱਦਾਂ ਇਹ ਬਣਾਉਣ ਲੱਗੇ ਨੇ ਫੈਕਟਰੀ ਕਿਤੇ, ਉਦੋਂ ਪਤਾ ਨਹੀਂ ਲੱਗਿਆ ਇਹਨਾਂ ਨੂੰ, ਪਿੰਡ ਦਾ ਬੰਦਾ ਉਹ। ਤੇ ਹੁਣ ਲੋਕਾਂ ਨੂੰ ਪਰੇਸ਼ਾਨ ਕਰਦੇ ਵੋਟਾਂ ਨਾ ਪਾਓ, ਇਹ ਕੋਈ ਚੱਕਰ ਥੋੜ੍ਹਾ ਹੁੰਦਾ ਕੋਈ।
ਤੁਹਾਨੂੰ ਕਿਹਨੇ ਪਰੇਸ਼ਾਨ ਕੀਤਾ ਜੀ?
ਪਰੇਸ਼ਾਨ ਅਸੀਂ ਪਿੰਡ ਦੇ ਕਰਦੇ ਮੁਸ਼ਕਾਬਾਦ ਦੇ ਵੀ ਵੋਟ ਪਾਉਣੀ ਨਹੀਂ। ਪਹਿਲਾਂ ਸਾਡੇ ਬੱਚੇ ਮੋੜ ਤੇ ਗੱਡੀ ਲੈ ਕੇ ਆਏ ਨੇ।
ਅੱਛਾ ਜੀ।
ਹਾਂਜੀ, ਇਹ ਇੱਕੋ ਹੀ ਅਧਿਕਾਰ ਆ, ਜਿੱਦਣ ਮਰ ਗਏ ਉਦੋਂ ਵੋਟ ਮਰਨੀ ਆ, ਜਿੰਨੇ ਚਿਰ ਜਿਉਂਦੇ ਉਹਨਾਂ ਚਿਰ ਤਾਂ ਮਰਨੀ ਨਹੀਂ।
ਠੀਕ ਹੈ ਜੀ।
ਜਿਹੜਾ ਬੰਦਾ ਮਰ ਗਿਆ ਉਹਦੀ ਵੋਟ ਨਹੀਂ ਹੁੰਦੀ।
ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਾਡੇ ਮੈਂਬਰ ਨੇ ਮੇਰੇ 7 ਜੀ।
ਪਾ ਗਏ ਸਾਰੇ ਵੋਟ?
ਕਿੱਥੇ ਜੀ, ਸਾਡੇ ਬੱਚੇ ਮੋੜ ਤੋਂ ਵਾਪਸੀ।
ਤੇ ਫਿਰ ਹੁਣ ਦੁਬਾਰਾ ਆਉਣਗੇ?
ਦੁਬਾਰਾ ਭੇਜਦੇ ਨਹੀਂ, ਹੁਣ ਮੈਂ ਜਾਊਂਗਾ, ਮੈਨੂੰ ਪਤਾ ਲੱਗ ਗਿਆ ਵੋਟ ਪੈਂਦੀ ਆ। ਹਾਂਜੀ, ਜ਼ਰੂਰ ਜਾਵਾਂਗੇ।
ਠੀਕ।
ਉੱਥੇ ਇਸ ਮੌਕੇ BLO ਨੇ ਕਿਹਾ ਕਿ ਅਸੀਂ ਸਵੇਰ ਤੋਂ ਬੈਠੇ ਹਾਂ, ਪਰ ਪਿੰਡ ਦਾ ਕੋਈ ਵੀ ਬੰਦਾ ਵੋਟ ਪਾਉਣ ਨਹੀਂ ਆਇਆ।
ਲਖਵਿੰਦਰ ਸਿੰਘ, ਕਿਹੜਾ ਪਿੰਡ ਹੈ ਜੀ ਇਹ?
ਮੁਸ਼ਕਾਬਾਦ ਆ ਸਰ।
ਤੇ ਸਵੇਰ ਦੇ ਕਿੰਨੇ ਵਜੇ ਖੜੇ ਹੋ ਰਹੇ?
ਲਗਭਗ 7 ਵਜੇ ਦਾ ਸਰ ਪ੍ਰੋਗਰਾਮ ਸੀਗਾ ਚੋਣ ਸਟਾਰਟ ਹੋਣ ਦਾ।
ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ?
ਲਗਭਗ ਮੈਂ ਕਹਿੰਦਾ 7 ਕ੍ਰੋਸ ਕਰ ਗਏ ਜੀ।
8 ਵਜੇ।
8 ਵੱਜਣ 'ਚ ਲੱਗੇ ਨੇ।
ਤੇ ਕੋਈ ਵੋਟ ਪਾਉਣ ਆਇਆ ਜੀ?
ਹਜੇ ਤੱਕ ਤਾਂ ਸਰ ਕੋਈ ਵੋਟਰ ਨਹੀਂ ਪਹੁੰਚਿਆ ਹੈਗਾ।
ਤੇ ਕਿਸ ਤਰ੍ਹਾਂ ਸਿਕਿਉਰਿਟੀ ਰੀਜ਼ਨ ਕਿਸ ਤਰ੍ਹਾਂ ਚੱਲ ਰਿਹਾ?
ਸਿਕਿਉਰਿਟੀ ਪੂਰੇ ਪ੍ਰਬੰਧ ਹੋ ਚੁੱਕੇ ਨੇ ਸਰ, ਤੇ ਸਾਰੇ ਵੋਟਰ ਦੇ welcome ਲਈ ਵੀ ਸਾਰਾ ਗਰਾਊਂਡ ਤਿਆਰ ਆ। ਤੇ
ਕੀ ਲੱਗਦਾ ਵੋਟਰ ਵੋਟ ਪਾਉਣ ਆਉਣਗੇ?
ਵੈਸੇ ਸਰ ਜਿੱਦਾਂ ਦੱਸ ਰਹੇ ਨੇ ਵੀ ਪਿੰਡ ਨੇ ਬਾਈਕਾਟ ਕੀਤਾ ਆ, ਬਟ ਪਰ ਲੱਗਦਾ ਵੀ ਵੋਟਰ ਫਿਰ ਵੀ ਉਤਸ਼ਾਹ ਦਿਖਾਉਣਗੇ ਜੀ।
ਕੋਈ ਇਹ ਵੀ ਦੇਖਣ ਨੂੰ ਮਿਲਿਆ ਕੋਈ ਸਵੇਰ ਦਾ ਕੋਈ ਵਿਰੋਧ ਨਹੀਂ, ਕੋਈ ਮਾਰਚ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੋਇਆ ਹੈਗਾ ਜੀ, ਪੂਰਾ ਪੀਸਫੁਲੀ ਆ ਪਿੰਡ ਸਾਰਾ।
ਕੋਈ ਪਿੰਡ ਦੇ ਸਰਪੰਚ ਵੱਲੋਂ ਕੁਛ ਕਿਹਾ?
ਨਹੀਂ, ਕੁਛ ਨਹੀਂ ਕਿਹਾ ਸਰ, ਕਿਸੇ ਨੇ ਨਹੀਂ ਕਿਹਾ ਹੈਗਾ।
ਸਰਪੰਚ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ ਖਾਣ ਪੀਣ ਦਾ, ਰਹਿਣ ਦਾ ਕੋਈ ਪ੍ਰਬੰਧ?
ਵੈਸੇ ਤਾਂ ਸਰ ਪੰਚਾਇਤ ਆਊਟ ਆਫ ਹੋਈਆਂ ਹੋਈਆਂ ਨੇ ਹੁਣ ਪਿਛਲੇ ਟਾਈਮ ਤੋਂ, ਪਰ ਫਿਰ ਵੀ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪਾਈ ਗਈ ਹੈਗੀ।
ਜੇ ਕੋਈ ਵੋਟ ਪਾਉਣ ਆਉਂਦਾ ਵਾ ਤੇ ਕੋਈ ਵੀ ਸਮਾਨ ਘਟਨਾ ਹੁੰਦੀ ਤਾਂ ਉਹਨੂੰ ਸੁਬਨ।
ਵੈਸੇ ਸਰ ਚਾਂਸ ਹੀ ਨਹੀਂ ਕੋਈ ਇਸ ਤਰ੍ਹਾਂ ਦੀ ਘਟਨਾ ਹੋਣ ਦੇ। ਹਾਂਜੀ।
ਖੈਰ, ਦੇਖਿਆ ਜਾਵੇ ਤਾਂ ਕਈ ਪਿੰਡਾਂ ਦੇ ਵਿੱਚ ਵੋਟਾਂ ਪਾਉਣ ਨੂੰ ਲੈ ਕੇ ਵੋਟਰਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਪਰ ਕਈ ਪਿੰਡਾਂ ਦੇ ਵਿੱਚ ਪਹਿਲਾਂ ਹੀ ਵੋਟਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।